ਮਾਂਜੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਅਨਸਾਰ ਸਾਡੇ ਐਸਐਸਪੀ ਸਾਹਿਬ ਦੇ ਦੇ ਚੰਦ ਦੇਸ਼ ਤੇ ਜਿਹੜੀ ਨਸ਼ਾ ਖਿਲਾਫ ਮੈਂ ਵਢੀ ਗਈ ਸੀ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਹੋਣਾਂ ਨੇ ਇੱਕ ਦੌਰਾਨੇ ਗਸ਼ਤ ਤੇ ਚੰਦੂ ਬਡਾਲਾ ਪਿੰਡ ਦੇ ਜੋਗਨਪ੍ਰੀਤ ਸਿੰਘ son of ਕਸ਼ਮੀਰ ਸਿੰਘ ਨੂੰ ਸ਼ੱਕ ਦੇ ਬਨਾਵਾਂ ਦੇ ਕਾਬੂ ਕੀਤਾ ਸੀ ਉਹ ਬਾਧ ਦੇ ਵਿੱਚ ਉੱਥੇ ਡੀਐਸਪੀ ਹਜੇ ਇੱਕ ਮਰਜੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕੇਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫਆਰ ਜਿਹੜੀ ਆ 2025 ਦੀ ਕਲਾਨਾਉ ਥਾਣੇ ਜਿਹੜੀ ਰਿਸਟਰ ਕੀਤੀ ਹੈ ਸਰ ਹੈਰੋਇਨ ਕਿੱਥੋਂ ਆਈ ਸੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾ ਆ ਲੜਕਾ ਉਦੇ ਉਹ ਉਹਨੂੰ ਇਹ 29 ਦੇ ਨਾਮਜਦ ਕੀਤਾ ਹੈ ਉਹਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਏ ਸੀ ਉਤੇ ਪਾਰ ਤੇ ਉਥੋਂ ਪਾਰ ਵੀ ਆਈ ਹੈ ਹੋਈ ਤੇ ਡਰੋਨ ਨਹੀਂ ਆਈ ਹਾਂ ਆਇਆ ਡਰੋਨ ਨਹੀਂ ਆਈ ਅੱਗੇ ਬਾਕੀ ਤਫਤੀਸ਼ ਜਾਰੀ ਹੈ ਬੈਕਵਰਡ ਬੈਕਵਰਡ ਕੀ ਲਿੰਕ ਹੈ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਾਲ ਹੀ ਪੜਨੇ ਤੇ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਤੋਂ ਪਹਿਲਾਂ ਇਹਨਾਂ ਨੂੰ ਕਬੂਲ ਕਰ ਲੈ ਰਿਕਾਰਡ ਅਜੇ ਜਿਹੜਾ ਜੋਬਨ ਪ੍ਰਤੀਪ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਫਸਟ ਮਕਦਮਾ ਇਹ ਤੇ ਦਰਜ ਹੋਇਆ ਹੈ ਇਦੇ ਪਿੱਛੇ ਕੋਈ ਪਹਿਲਾਂ ਵੀ ਗਲਪ ਚੜ ਚੜੀ ਚੜ ਚੜੂ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹ ਹੀ ਜਿਹੜੇ ਸਾਈਬਰ ਦੀ ਇਹ ਮਦਦ ਲੈ ਰਹੇ ਉਹਦੇ ਵਾਸਤੇ ਇਹ 4 ਦਿਨ ਦਾ ਇਹਨਾਂ ਦਾ ਰਿਮਾਂਡ ਅਸੂ ਕੀਤਾ ਹੈ ਤੇ ਉਹ ਇਸ ਦੀ ਪੁਸ਼ਕਿਸ਼ ਦੇ ਵਿੱਚ ਦੇ ਦੌਰਾਨ ਤਫਸੀਲ ਜਿਹੜੀ ਗੱਲ ਅੱਗੇ ਲਿਆਊਗੀ ਲਿਆਂਦੀ ਜਾਊਗੀ ਜਿਹੜੀਆਂ ਗ੍ਰਿਫਤਾਰ ਕੀਤੀ ਗਈ ਹੈ ਇਹ ਨੋਜਵੰਦ ਕੀ ਨੋਲਮੈਂਟ ਹੈਗੀ ਦੀ ਇਹ ਇਹਦੀ ਕੋਲ ਤੇ ਬਰਾਮਦਗੀ ਹੋਈ ਹੈ ਨਾ ਜੋਗਨ ਪਰੀਤ ਸਿੰਘ ਕੋਲੋਂ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ੱਕ ਤੇ ਬਣਾ ਤੇ ਜਦੋਂ ਕਬਜ਼ਾ ਕੀਤਾ ਤੇ ਇਹਦੇ ਕੋਲੋਂ ਬਰਾਮਦਗੀ ਹੋਈ ਅਸਾਈਨਮੈਂਟ ਉਹਦੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹਨਾਂ ਦੀ ਸਾਂਝੀ ਸੀ ਜ ਸਾਂਝੀ ਤੌਰ ਤੇ ਅੱਗੇ ਇਹਨਾਂ ਦੇ ਵਰਤਾਰੇ ਸੀ ਪਰ ਉਸ ਤੋਂ ਪਹਿਲਾਂ ਹੀ ਕਾਬੂ ਆ ਗਿਆ ਕਿਹੜੇ ਲੱਕ ਚ ਵੇਚਦੇ ਬੁੱਧੇ ਚ ਕਿੱਦਾਂ ਸਪਲਾਈ ਕਰਦੇ ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁਛਗਿਛ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਦਸੀ ਇਹ ਲੋਕ ਤਾਂ ਪਹਿਲੇ ਵੀ ਕਰਦਾ ਰਿਹਾ ਤੁਮ ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁਣ ਜਦੋਂ ਆਇਆ ਤੇ ਫਿਰ ਇਸ ਤਰ੍ਹਾਂ ਦਾ ਅਜ ਕੱਲ੍ਹ ਬਾਰਡਰ ਇਹ ਨਾਲ ਲੱਗਦੇ ਏਰੀਆ ਹੈਗਾ ਵਾ ਉੱਥੇ ਕਿੰਨੀ ਦੀ ਗਸ਼ਤ ਕੀਤੀ ਜਾ ਰਹੀ ਜਿਹੜੀ ਅਜਿਹੀ ਨਹੀਂ ਨਹੀਂ ਉੱਥੇ ਹੀ ਸਪੈਸ਼ਲ ਪੈਟਰੋਲਿੰਗ ਕਰ ਰਹੇ ਆ ਉੱਥੇ ਅਸੀਂ ਜਿਹੜੇ ਆਪਣੀ ਨਾਕੇ ਬੰਦੀ ਮਜ਼ਬੂ ਉਹਨੂੰ ਇਨਸਟੈਂਸ਼ਨ ਕੀਤਾ ਹੈ ਉੱਥੇ ਗਸ਼ਤ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਵਿੱਚ ਨਾਲ-ਨਾਲ ਬਾਰਡਰ ਦੇ ਗਸ਼ਤ ਕਰ ਰਹੇ